ਤੁਸੀਂ ਇੱਕ ਪੱਥਰ ਤੋੜੋਗੇ, ਜਵਾਬ ਦਸ ਪੱਥਰ ਤੋੜ ਕੇ ਦਾਂਗੇ। ਐਮਐਲਏ ਸਾਹਿਬ, ਮੈਂ ਤੁਹਾਡੇ ਜਰਾ ਕੰਨਾਂ ਚੋਂ ਰੂੰ ਕੱਢ ਦਵਾਂ, ਤੁਹਾਡੀਆਂ ਅੱਖਾਂ ਚੋਂ ਪਰਦਾ ਵੀ ਚੱਕ ਦਵਾਂ ਥੋੜਾ ਜਿਹਾ, ਭੁਲੇਖੇ 'ਚ ਨਾ ਕਿਤੇ ਰਹਿ ਜਾਈਓ। ਤੁਹਾਡੀ ਪਾਰਟੀ ਦੇ ਵਿੱਚ ਮੈਡਮ ਸਿੱਧੂ ਨੇ ਤੁਹਾਡਾ ਜਲੂਸ ਕੱਢਤਾ ਸਾਰੀ ਪਾਰਟੀ ਦਾ। ਕਿ ਤੁਹਾਡਾ ਵਿਆਹ ਵੀ ਜਦੋਂ ਹੋਇਆ ਸੀ ਤੇ ਉਸ ਕਮਿਸ਼ਨਰ ਨੇ ਕੀ ਉਹਦੇ ਚ ਰੋਲ ਅਦਾ ਕੀਤਾ ਸੀ, ਮੈਨੂੰ ਉਹ ਵੀ ਪਤਾ ਹੈ। ਐਵੇਂ ਨਾ ਮੇਰੀ ਜ਼ਬਾਨ ਖੁਲਾਈਓ, ਸੱਚ ਜਿਹੜਾ ਮੂੰਹ ਚੋਂ ਨਿਕਲ ਹੀ ਜਾਂਦਾ ਹੈ। ਤੇ ਮੈਂ ਤੁਹਾਨੂੰ ਦੱਸ ਦਵਾਂ, ਅੱਜ ਤੁਸੀਂ ਵੀ ਕਾਂਗਰਸ ਮੁਰਦਾਬਾਦ ਦੇ ਨਾਰੇ ਲਾਏ ਨੇ। ਸਤਾਈ ਤੋਂ ਬਾਅਦ ਤੁਹਾਡੇ ਪਿੱਛੇ ਵੀ ਹਾਰਨ ਵਾਲਾ ਲੱਗ ਜਾਣਾ ਜੀ। ਪੂਰਬ ਇੰਨਾ ਹੰਕਾਰ ਨਹੀਂ ਕਰੀਦਾ ਬਾਬਾ ਜੀ, ਉਸ ਰੱਬ ਤੋਂ ਡਰੀਦਾ। ਹਾਂਜੀ, ਮੈਂ ਅੱਜ ਲਾਈਵ ਹੋ ਰਿਹਾ ਸਾਰਿਆਂ ਦੇ ਸਾਹਮਣੇ, ਕਿਉਂਕਿ ਮੈਂ ਅੱਜ ਥੋੜੇ ਜਿਹੇ ਕੰਮਾਂ 'ਚ ਵਿਅਸਤ ਹੋਣ ਕਰਕੇ। ਅੱਜ ਜਿਹੜੇ ਸਾਡੇ ਕਾਂਗਰਸ ਦੇ ਜਲੰਧਰ ਨਾਰਥ ਦੇ ਐਮਐਲਏ ਨੇ Bawa henry, ਇਹਨਾਂ ਨੇ ਅੱਜ ਕਾਰਪੋਰੇਸ਼ਨ ਦੇ ਵਿੱਚ ਧਰਨਾ ਦਿੱਤਾ। ਉਸ ਧਰਨੇ ਦੇ ਵਿੱਚ ਮੇਰੇ ਖਿਆਲ ਚਾਰੇ ਕੌਂਸਲਰਾਂ ਵਿੱਚੋਂ ਮਿਲਾ ਕੇ ਦੋ ਸੌ ਬੰਦਾ ਵੀ ਇਕੱਠਾ ਨਹੀਂ ਹੋਇਆ ਇਹਨਾਂ ਕੋਲ। ਤੇ ਉਸ ਧਰਨੇ ਦੇ ਵਿੱਚ ਵਾਹ ਕਿਆ ਮੈਂ ਕਿਹਾ ਗੱਲਾਂ ਦੇਖੀਆਂ ਸੀਗੀਆਂ। ਅੱਗੇ ਕਹਿੰਦੇ ਸੀ ਧਮਕੀ ਦਾ ਤਰੀਕਾ ਹੋਰ ਹੈ, ਹੁਣ ਵੀ ਧਮਕੀ ਦੇਖ ਲਓ। ਕਹਿੰਦੇ ਸੀ ਸ਼ਰੀਫ ਹੈ, ਸ਼ਰੀਫ ਹੈ, ਧਮਕੀ ਦੇਖੋ ਕਿੱਦਾਂ ਦੀ ਆ ਰਹੀ ਹੈ। ਧਮਕੀ ਦੇ ਰਹੇ ਨੇ ਵੀ ਪੱਥਰ ਤੋੜਾਂਗੇ। ਕਿਹੜੇ ਪੱਥਰ? ਜਿਹੜਾ ਕੋਈ ਕਾਉਂਸਲਰ ਹਾਰ ਜਾਂਦਾ ਉਹਦੇ ਨਾਮ ਦਾ ਪੱਥਰ ਨਹੀਂ ਲੱਗਣਾ ਚਾਹੀਦਾ। ਇਸ ਕਰਕੇ ਕਿਆ ਖੂਬਸੂਰਤ ਧਮਕੀ ਦੇ ਰਹੇ ਨੇ। ਹਾਸਾ ਤਾਂ ਆ ਰਿਹਾ ਸੀ ਇਹਨਾਂ ਦੀ ਧਮਕੀ ਸੁਣ ਕੇ ਮੈਨੂੰ, ਤੇ ਮੈਂ ਇਹਨਾਂ ਨੂੰ ਕਹਿ ਦੇਣਾ ਚਾਹੁੰਦਾ, ਤੁਸੀਂ ਇੱਕ ਪੱਥਰ ਤੋੜੋਗੇ, ਜਵਾਬ ਦਸ ਪੱਥਰ ਤੋੜ ਕੇ ਦਾਂਗੇ। ਕਿਤੇ ਭੁਲੇਖੇ 'ਚ ਨਾ ਕਿਸੇ ਰਹਿ ਜਾਈਓ ਤੁਸੀਂ। ਜਿੱਥੇ ਤੱਕ ਤੁਸੀਂ ਪੱਥਰਾਂ ਦੀ ਗੱਲ ਕੀਤੀ ਏ ਤੇ ਮੇਰੇ ਕੋਲ ਪ੍ਰੂਫ ਨੇ ਤੁਹਾਡੇ ਕਿੰਨੇ ਹੀ ਪੱਥਰ ਜਿਹੜੇ ਤੁਹਾਡੀ ਜਦੋਂ ਤੁਸੀਂ ਸਤਾਰਾਂ ਤੋਂ ਲੈ ਕੇ ਬਾਈ ਤੱਕ ਐਮਐਲਏ ਸੀਗੇ, ਕਿੰਨੇ ਹੀ ਪੱਥਰ ਜਿਹੜੇ ਨੇ ਤੁਸੀਂ ਹਾਰੇ ਹੋਏ ਕੈਂਡੀਡੇਟਾਂ ਦੇ ਲਾਏ ਨੇ, ਕੌਂਸਲਰਾਂ ਦੇ ਨਹੀਂ। ਹੁਣ ਦੀ ਵੀ ਤੁਹਾਨੂੰ ਮਿਸਾਲ ਦੇ ਦਿੰਦਾ, ਲੇਟੈਸਟ ਵਾਰਡ ਨੰਬਰ ਤਿਰਾਸੀ ਸ਼ਿਵਨਗਰ ਨਾਗਰਾ, ਜਿਹੜੀ ਐਮਪੀ ਗ੍ਰਾਂਟ ਦੇ ਪੈਸੇ ਲਾਏ ਨੇ, ਉਹਦੇ ਤੇ ਕੌਂਸਲਰ ਸਾਡਾ ਉਸ ਵਾਰਡ ਦਾ ਜਿੱਤਿਆ, ਤੇ ਤੁਸੀਂ ਉੱਥੇ ਕੌਂਸਲਰ ਦਾ ਨਾਮ ਨਹੀਂ ਲਿਖਾਇਆ, ਆਪਣੇ ਹਾਰੇ ਹੋਏ ਬੰਦੇ ਦਾ ਨਾਮ ਲਿਖਾਇਆ। ਐਮਐਲਏ ਸਾਹਿਬ, ਮੈਂ ਤੁਹਾਡੇ ਜਰਾ ਕੰਨਾਂ ਚੋਂ ਰੂੰ ਕੱਢ ਦਵਾਂ, ਤੁਹਾਡੀਆਂ ਅੱਖਾਂ ਚੋਂ ਪਰਦਾ ਵੀ ਚੱਕ ਦਵਾਂ ਥੋੜਾ ਜਿਹਾ, ਭੁਲੇਖੇ 'ਚ ਨਾ ਕਿਤੇ ਰਹਿ ਜਾਈਓ। ਜੇ ਤੁਸੀਂ ਹਾਰਨ ਦੀ ਗੱਲ ਕਰਦੇ ਹੋ ਨਾ, ਹਾਰੀ ਤਾਂ ਇੰਦਰਾ ਗਾਂਧੀ ਵੀ ਸੀਗੀ, ਜਿਨ੍ਹਾਂ ਨੇ ਦੇਸ਼ ਤੇ ਰਾਜ ਕੀਤਾ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ। ਫਿਰ ਉਸ ਤੋਂ ਬਾਅਦ ਜੇ ਤੁਹਾਡੇ ਪਰਿਵਾਰ ਦੀ ਗੱਲ ਕਰ ਲਈਏ, ਤੁਹਾਡੇ ਪਿਤਾ ਜੀ ਵੀ ਸਾਰਿਆਂ ਨਾਲੋਂ ਪਹਿਲੀ ਵਾਰ ਜਦੋਂ ਇਲੈਕਸ਼ਨ ਲੜੇ ਸੀ ਨਾ, ਉਹ ਹਾਰੇ ਸੀ। ਤੇ ਫਿਰ ਉਸ ਤੋਂ ਬਾਅਦ ਮੰਤਰੀ ਰਹਿਣ ਤੋਂ ਬਾਅਦ ਸੱਤ 'ਚ ਵੀ ਹਾਰੇ ਸੀਗੇ।
ਤੇ ਫਿਰ ਜੇ ਇੰਨੇ ਹੰਕਾਰ ਨਾਲ ਤੁਸੀਂ ਹਾਰਨ ਵਾਲੇ ਹਾਰਨ ਵਾਲੀ ਗੱਲ ਕਰਦੇ ਹੋ ਨਾ, ਤੇ ਸੁਣ ਲਓ ਫਿਰ ਮੇਰੀ ਗੱਲ, ਸਤਾਈ ਤੋਂ ਬਾਅਦ ਤੁਹਾਡੇ ਪਿੱਛੇ ਵੀ ਹਾਰਨ ਵਾਲਾ ਲੱਗ ਜਾਣਾ ਜੀ ਪੂਰਬ। ਇੰਨਾ ਹੰਕਾਰ ਨਹੀਂ ਕਰੀਦਾ ਬਾਬਾ ਜੀ, ਉਸ ਰੱਬ ਤੋਂ ਡਰੀਦਾ। ਫਿਰ ਤੁਸੀਂ ਇੱਕ ਹੋਰ, ਅੱਛਾ ਮੈਨੂੰ ਹੈਰਾਨਗੀ ਇਹ ਚੀਜ਼ ਦੀ ਹੁੰਦੀ ਹੈ ਵੀ ਝੂਠ ਕਿੰਨੀ ਚਤੁਰਾਈ ਨਾਲ ਬੋਲਦਾ, ਝੂਠ ਦਾ ਤਰੀਕਾ ਦੇਖੋ ਕਿੰਨਾ ਵਧੀਆ। ਜਦੋਂ ਇਹਨਾਂ ਦੀ ਸਰਕਾਰ ਸੀ, ਹੁਸ਼ਿਆਰਪੁਰ ਰੋਡ ਤੋਂ ਲੈ ਕੇ ਪਟੇਲ ਚੌਂਕ ਤੱਕ ਜਿਹੜੀ ਸੜਕ ਬਣੀ, ਉਹ ਥੋੜੇ ਮਹੀਨਿਆਂ ਬਾਅਦ ਹੀ ਉਹਦੇ ਦਰਾਰਾਂ ਆ ਗਈਆਂ। ਇਮਾਨਦਾਰੀ ਦੇ ਜਿਹੜੇ ਢੋਲ ਪਿੱਟਦੇ ਪਏ ਹੋ, ਤੁਹਾਡੀ ਇਮਾਨਦਾਰੀ ਤਾਂ ਲੋਕਾਂ ਕੋਲ ਜਗ ਜ਼ਾਹਰ ਏ। ਫਿਰ ਉਸ ਤੋਂ ਬਾਅਦ ਵਰਕਸ਼ਾਪ ਚੌਂਕ ਤੋਂ ਲੈ ਕੇ ਡੀਏਵੀ ਕਾਲਜ ਵਾਲੀ ਜਿਹੜੀ ਰੋਡ ਬਣਾਈ, ਸਮਾਰਟ ਰੋਡ, ਤੁਸੀਂ ਸੜਕਾਂ ਕਿੱਥੇ ਕਿੱਥੋਂ ਤੱਕ ਬਹਿ ਗਈਆਂ ਤੁਹਾਨੂੰ ਉਹ ਵੀ ਪਤਾ। ਜੇ ਤੁਹਾਨੂੰ ਨਹੀਂ ਪਤਾ ਤਾਂ ਤੁਹਾਨੂੰ ਮੈਂ ਯਾਦ ਕਰਾਨਾ ਤੁਹਾਡੇ ਕਾਰਨਾਮੇ ਸਾਰੇ। ਫਿਰ ਉਸ ਤੋਂ ਬਾਅਦ ਹੁਸ਼ਿਆਰਪੁਰ ਰੋਡ ਦੀ ਤੁਸੀਂ ਗੱਲ ਕਰਦੇ ਹੋ, ਜਿਹੜੀ ਰੋਡ ਪਿੱਛੇ ਤੀਹ ਸਾਲਾਂ ਤੋਂ ਨਹੀਂ ਬਣ ਸਕੀ, ਤੁਸੀਂ ਸਿਰਫ ਮੂਰਤ ਕਰਨ ਜੋਗੇ ਹੋ, ਉਦਘਾਟਨ ਕਰਨ ਜੋਗੇ ਹੋ, ਕੰਮ ਕਰਨ ਜੋਗੇ ਨਹੀਂ ਤੁਸੀਂ। ਜੇ ਤੁਸੀਂ ਰੋਡ ਦੀ, ਹੁਸ਼ਿਆਰਪੁਰ ਰੋਡ ਦੀ ਗੱਲ ਕਰਦੇ ਹੋ ਤਾਂ ਸੀਐਮ ਸਾਹਿਬ ਨੇ ਤੀਹ ਸਾਲ ਬਾਅਦ, ਤੁਹਾਡੀਆਂ ਸਰਕਾਰਾਂ, ਅਕਾਲੀ ਬੀਜੇਪੀ ਦੀਆਂ ਸਰਕਾਰਾਂ ਲੰਘਣ ਤੋਂ ਬਾਅਦ ਤੀਹ ਸਾਲ ਬਾਅਦ ਉਸ ਰੋਡ ਦਾ ਕੰਮ ਸੀਐਮ ਸਾਹਿਬ ਨੇ ਸ਼ੁਰੂ ਕਰਾਇਆ, ਆਮ ਆਦਮੀ ਪਾਰਟੀ ਨੇ ਕਰਾਇਆ, ਤੇ ਅੱਜ ਉਸ ਰੋਡ ਦਾ ਨੱਬੇ ਪਰਸੈਂਟ ਕੰਮ ਹੋ ਗਿਆ। ਹੁਣ ਤਾਂ ਸਟਰੀਟ ਲਾਈਟਾਂ ਉੱਥੇ ਲੱਗਦੀਆਂ ਪਈਆਂ ਤੇ ਹੋਰ ਮਹੀਨੇ ਤੱਕ ਤੁਹਾਨੂੰ ਤਿਆਰ ਕਰਕੇ ਦਿਖਾ ਦਾਂਗੇ। ਤੁਸੀਂ ਵੀ ਮਹੂਰਤ ਕੀਤਾ, ਦੂਜੀਆਂ ਪਾਰਟੀਆਂ ਨੇ ਮਹੂਰਤ ਕੀਤਾ, ਪਰ ਆਮ ਆਦਮੀ ਪਾਰਟੀ ਨੇ ਕੰਮ ਕੀਤਾ। ਜੇ ਹੋਰ ਉਸ ਤੋਂ ਬਾਅਦ ਜੇ ਤੁਸੀਂ ਗੱਲ ਕਰੋ, ਸੱਚਾਈ ਦੀ ਗੱਲ ਕਰ ਲਓ, ਜੋ ਅੱਜ ਕਾਂਗਰਸ ਦੇ ਹਾਲਾਤ ਨੇ, ਜੋ ਤੁਹਾਡੇ ਹਾਲਾਤ ਨੇ, ਹਾਲਾਤ ਇਹ ਨੇ, ਤੁਹਾਡੀ ਪਾਰਟੀ ਦੇ ਵਿੱਚ ਮੈਡਮ ਸਿੱਧੂ ਨੇ ਤੁਹਾਡਾ ਜਲੂਸ ਕੱਢਤਾ ਸਾਰੀ ਪਾਰਟੀ ਦਾ। ਦੇਖ ਲਓ, ਸੁਣ ਲਓ, ਜੇ ਟੀਵੀ ਨਹੀਂ ਦੇਖਦੇ ਤੇ ਮੇਰੇ ਕਹਿਣ ਦੇ ਨਾਲ ਦੇਖ ਲਓ ਜਾ ਕੇ। ਅੱਜ ਤੁਸੀਂ ਵੀ ਕੋਈ ਘੱਟ ਨਹੀਂ ਕੀਤੀ। ਸੱਚ ਜਿਹੜਾ ਮੂੰਹ ਚੋਂ ਨਿਕਲ ਹੀ ਜਾਂਦਾ ਹੈ। ਤੇ ਮੈਂ ਤੁਹਾਨੂੰ ਦੱਸ ਦਵਾਂ, ਅੱਜ ਤੁਸੀਂ ਵੀ ਕਾਂਗਰਸ ਮੁਰਦਾਬਾਦ ਦੇ ਨਾਰੇ ਲਾਏ ਨੇ, ਤੁਸੀਂ ਵੀ ਅੱਜ ਉਸ ਗੱਲ ਨੂੰ ਪ੍ਰਮਾਣ ਕਰਤਾ ਵੀ ਬਸ ਕੰਮ ਖਤਮ, ਚਲੋ ਸਕੂਲੇ ਛੁੱਟੀ ਤੁਹਾਡੀ ਹੋਣ ਲੱਗੀ ਜੇ। ਤੇ ਰਹੀ ਮੇਰੀ ਗੱਲ ਜੇਈ, ਐਸਡੀਓ, ਸਰਕਾਰੀ ਮੁਲਾਜ਼ਮ, ਇਹਨਾਂ ਨੂੰ ਤੁਸੀਂ ਦਿੰਦੇ ਹੋ ਧਮਕੀਆਂ, ਤੇ ਭੁਲੇਖੇ 'ਚ ਨਾ ਰਹੀਓ ਕਿਧਰੇ ਵੀ ਤੁਸੀਂ ਧਮਕੀਆਂ ਦੋਗੇ। ਗੱਲ ਕਰੋ ਮੇਰੇ ਨਾਲ, ਜੇ ਕਰਨੀ ਤੇ ਓਪਨ ਡਿਬੇਟ ਕਰ ਲਓ ਆ ਕੇ। ਇਹ ਧਮਕੀ ਭਰੇ ਲਹਿਜੇ ਜਿਹੜੇ ਨਾ ਛੱਡ ਦਿਓ, ਪੱਥਰ ਇੱਕ ਦੀ ਬਜਾਏ ਦਸ ਭੰਨਾਂਗੇ ਤੁਹਾਡੇ। ਤੇ ਐਮਐਲਏ ਸਾਹਿਬ, ਮੈਂ ਤੁਹਾਨੂੰ ਇੱਕ ਸਲਾਹ ਦੇਣਾ ਚਾਹੁੰਦਾ, ਤੁਸੀਂ ਛੋਟੇ ਹੋ ਮੇਰੇ ਨਾਲੋਂ, ਹੰਕਾਰ ਜਿਹੜਾ ਆਪਣਾ ਥੋੜਾ ਜਿਹਾ ਛੱਡੋ।
ਹੰਕਾਰ ਛੱਡ ਕੇ ਜ਼ਮੀਨ ਤੇ ਆਓ, ਉਤਰੋ ਥੱਲੇ। ਹਜੇ ਬਰਸਾਤ ਆਂਦੀ, ਤੁਹਾਡੇ ਕਰਤਾਰ ਬੱਸ ਦਫ਼ਤਰ ਦੇ ਬਾਹਰ ਤਾਂ ਦੋ ਦੋ ਫੁੱਟ ਪਾਣੀ ਖੜਾ ਹੁੰਦਾ। ਤੁਸੀਂ ਕੀ ਕਿਸੇ ਦਾ ਵਿਕਾਸ ਕਰਾਣਾ? ਤੁਹਾਡਾ ਤਾਂ ਤੁਸੀਂ ਤਾਂ ਸਿਰਫ ਆਪਣਾ ਵਿਕਾਸ ਕਰਦੇ ਹੋ ਤੁਸੀਂ। ਯਾਦ ਹੈ ਉਹ ਸਮਾਰਟ ਸਿਟੀ ਸ਼ਹਿਰ ਦੇ ਵਿੱਚ ਕਰੋੜਾਂ ਰੁਪਈਆ ਲੱਗ ਗਿਆ, ਯਾਦ ਹੈ ਤੁਹਾਨੂੰ ਸਮਾਰਟ ਸਿਟੀ? ਤੁਹਾਡਾ ਕਮਿਸ਼ਨਰ ਕਾਰਪੋਰੇਸ਼ਨ ਦਾ ਜਿਹੜਾ ਤੁਹਾਡੇ ਪਰਿਵਾਰ ਨਾਲ ਕਿੰਨੇ ਸਾਲਾਂ ਤੋਂ ਜੁੜਿਆ। ਹੁਣ ਮੈਂ ਸਾਰੇ ਚਿੱਠੇ, ਮੇਰੇ ਕੋਲ ਸਾਰੇ ਵਿਦ ਸਬੂਤ ਨੇ ਵੀ ਤੁਹਾਡਾ ਵਿਆਹ ਵੀ ਜਦੋਂ ਹੋਇਆ ਸੀ ਤੇ ਉਸ ਕਮਿਸ਼ਨਰ ਨੇ ਕੀ ਉਹਦੇ ਚ ਰੋਲ ਅਦਾ ਕੀਤਾ ਸੀ, ਮੈਨੂੰ ਉਹ ਵੀ ਪਤਾ ਹੈ। ਐਵੇਂ ਨਾ ਮੇਰੀ ਜ਼ੁਬਾਨ ਖਲਾਈਓ ਤੇ ਨਾ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਨਿਮਾਣੇ ਵਰਕਰ, ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਿਓ। ਜਿੱਦਾਂ ਦਾ ਬੋਲੋਗੇ, ਦੋ ਗੁਣਾ ਜ਼ਿਆਦਾ, ਦਸ ਗੁਣਾ ਜ਼ਿਆਦਾ ਜਵਾਬ ਦਾਂਗੇ। ਤੇ ਮੇਰੀ ਤੁਹਾਨੂੰ ਸਲਾਹ ਹੈ, ਥੋੜਾ ਜਿਹਾ ਕਦੀ ਤੁਸੀਂ ਵਿਧਾਨ ਸਭਾ 'ਚ ਬੋਲਦੇ ਹੋ, ਕਦੀ ਤੁਸੀਂ ਕਿਸੇ ਨਾਲ ਲੜਦੇ ਹੋ, ਕਿਸੇ ਨਾਲ ਬਦਜ਼ੁਬਾਨੀ ਕਰਦੇ ਹੋ। ਮੇਰੀ ਤੁਹਾਨੂੰ ਸਲਾਹ ਵੇ ਵੀ ਜਾ ਕੇ ਜੇ ਕੋਈ ਪ੍ਰੋਬਲਮ ਹੈਗੀ ਤੇ ਕਿਸੇ ਚੰਗੇ ਡਾਕਟਰ ਕੋਲ ਜਾ ਕੇ ਦਿਖਾ ਲਓ। ਜੇ ਕੋਈ ਪ੍ਰੋਬਲਮ ਹੈ ਤੇ ਟਾਈਮ ਨਾਲ ਠੀਕ ਹੋ ਜਾਊਗੀ, ਨਹੀਂ ਤੇ ਫਿਰ ਆਮ ਆਦਮੀ ਪਾਰਟੀ ਦਾ ਜਿਹੜਾ ਵਰਕਰ ਹੈ, ਉਹ ਵਰਕਰ ਤਾਂ ਫਿਰ ਸਭ ਕੁਝ ਠੀਕ ਕਰਨਾ ਜਾਣਦਾ ਹੈ। ਤੇ ਤੁਸੀਂ ਐਫ ਆਈ ਆਰ ਦੀ ਗੱਲ ਕੀਤੀ, ਜਿਹੜਾ ਇੱਕ ਵਾਰਡ ਦਾ ਇੰਚਾਰਜ ਕੰਮ ਕਰਾ ਰਿਹਾ ਹੈ, ਤੁਹਾਡੇ ਗੁੰਡਿਆਂ ਕੋਲੋਂ ਇੰਨਾ ਬਰਦਾਸ਼ਤ ਨਹੀਂ ਹੋਇਆ ਵੀ ਕੰਮ ਕਿਉਂ ਹੋਵੇ ਵਾਰਡ ਦਾ। ਇਸ ਕਰਕੇ ਇਹ ਗੁੰਡਾਗਰਦੀ, ਬਦਮਾਸ਼ੀ, ਹੰਕਾਰ, ਇਹ ਸਾਰਾ ਖਤਮ ਕਰ ਦਿਓ। ਸਤਾਈ ਬੜੀ ਛੇਤੀ ਆਉਣ ਵਾਲੀ ਹੈ, ਰਹਿ ਗਿਆ ਇੱਕ ਸਾਲ ਹੀ। ਸਚਾਈ ਹੈ, ਜਿਹੜਾ ਤੁਸੀਂ ਅਫਸਰਾਂ ਨੂੰ, ਲੋਕਾਂ ਨੂੰ ਡਰਾਉਂਦੇ ਹੋ ਨਾ, ਇੱਕ ਸਾਲ ਰਹਿ ਗਿਆ, ਇੱਕ ਸਾਲ, ਉਹ ਸਚਾਈ ਹੈ, ਤੁਹਾਡਾ ਇੱਕ ਸਾਲ ਹੀ ਰਹਿ ਗਿਆ। ਸੱਚ ਬੋਲ ਰਹੇ ਹੋ ਤੁਸੀਂ। ਤੇ ਤੋਂ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਦੇਖਿਓ, ਇਹ ਜਨਤਾ ਨੇ ਤੁਹਾਡਾ ਜਵਾਬ ਦੇਣਾ। ਪੈਂਤੀ ਸਾਲ ਹੋ ਗਏ ਤੁਹਾਨੂੰ ਨਾਰਥ ਤੇ ਰਾਜ ਕਰਦੇ ਆ, ਕਿੰਨੀ ਕੁ ਤੁਸੀਂ ਡਿਵੈਲਪਮੈਂਟ ਕਰਾਈ ਹੈ? ਆਮ ਆਦਮੀ ਪਾਰਟੀ ਨੇ ਚਾਰ ਸਾਲਾਂ 'ਚ ਸਾਰੀ ਡਿਵੈਲਪਮੈਂਟ ਕਰਾਈ ਹੈ। ਤੇ ਮੇਰੀ ਤੁਹਾਨੂੰ ਸਲਾਹ ਹੈ, ਕਿਸੇ ਚੰਗੇ ਡਾਕਟਰ ਨੂੰ ਜਾ ਕੇ ਦਿਖਾਓ। ਮੈਂ ਸਾਰੇ ਆਪਣੇ ਦੋਸਤਾਂ ਦਾ, ਮੈਂ ਰਾਤੀ ਐਸਐਮਏ ਲਾਈਵ ਹੋਇਆ, ਉਹਨਾਂ ਦਾ ਧੰਨਵਾਦ ਕਰਦਾ। ਜੈ ਹਿੰਦ।